ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ ਅਮਰੀਕਾ ਸੁਪਨਿਆਂ ਦਾ ਦੇਸ਼ ਹੈ ਤੇ ਦੁਨੀਆ ਭਰ ਦੇ ਲੋਕ ਜੋਖਮ ਭਰੇ ਰਸਤੇ ਆਈਂ ਅਮਰੀਕਾ ਆਪਣੇ ਸੁਪਨਿਆਂ ਨੂੰ ਸাকার ਕਰਨ ਲਈ ਪਹੁੰਚਦੇ ਨੇ ਸਾਲ 1972 ਦੇ ਵਿੱਚ 21 ਸਾਲ ਦੀ ਭਰ ਜਵਾਨੀ ਦੀ ਉਮਰ ਦੇ ਵਿੱਚ ਪਟਿਆਲੇ ਜ਼ਿਲ੍ਹੇ ਤੋਂ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਇੱਕ ਨੌਜਵਾਨ ਆਪਣੇ ਸੁਪਨਿਆਂ ਨੂੰ ਸাকার ਕਰਨ ਲਈ ਅਮਰੀਕਾ ਦੀ ਧਰਤੀ ਤੇ ਪਹੁੰਚਦਾ ਹੈ ਕੁਝ ਹੀ ਦਿਨ ਦੇ ਵਿੱਚ ਹਿੰਮਤ ਹੁਨਰ ਤੇ ਆਪਣੀ ਮਿਹਨਤ ਦੇ ਨਾਲ ਉਹ ਬਿਜ਼ਨਸ ਦਾ ਇੱਕ Empire ਖੜਾ ਕਰਦਾ ਹੈ ਇਹ ਕੋਈ ਸਮੇਂ ਵਿੱਚ ਉਹ ਨਾ ਸਿਰਫ ਆਪਣੀ ਜਨਮ ਭੂਮੀ ਨੂੰ ਬਹੁਤ ਕੁਝ ਵਾਪਸ ਦਿੰਦਾ ਹੈ ਬਲਕਿ ਉਹ ਆਪਣੀ ਕਰਮ ਭੂਮੀ ਨੂੰ ਵੀ ਬਹੁਤ ਕੁਝ ਵਾਪਸ ਦਿੰਦਾ ਹੈ ਇੱਕ ਸਮਾਂ ਅਜਾਇਆ ਵੀ ਆਉਂਦਾ ਹੈ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਉਹਨਾਂ ਨੂੰ ਵਾਈਟ ਹਾਊਸ ਦੇ ਵਿੱਚ ਬੁਲਾਉਂਦੇ ਨੇ ਤੇ ਇੱਕ ਉਹ ਵੀ ਸਮਾਂ ਆਉਂਦਾ ਹੈ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਉਹਨਾਂ ਨੂੰ ਆਪਣੇ ਘਰ ਬੁਲਾ ਕੇ ਮਾਨ ਸਨਮਾਨ ਦਿੰਦੇ ਨੇ ਉਸ ਸ਼ਖਸੀਅਤ ਦੇ ਨਾਲ ਤੁਹਾਡਾ ਤੁਆਰਫ ਕਰਾਵਾਂਗੇ ਪਰ ਅੱਜ ਦਾ ਇਹ ਸਾਡਾ ਪ੍ਰੋਗਰਾਮ ਤੇ ਇਹ ਸ਼ੋਅ ਬਹੁਤ ਸਾਰੇ ਪੱਖੋਂ ਖਾਸ ਹੋਣ ਜਾ ਰਿਹਾ ਹੈ ਜ ਜਿਹਦੇ ਵਿੱਚ ਉਸ ਵਿਅਕਤੀ ਦੀ ਸੰਘਰਸ਼ ਦੀ ਕਹਾਣੀ ਵੀ ਹੋਵੇਗੀ ਤੇ ਉਸ ਵਿਅਕਤੀ ਦੇ ਜੀਵਨ ਦੇ ਵਿੱਚ ਕਿਹੜੇ ਉਤਰਾ ਚੜਾ ਆਏ ਤੇ ਉਹਨਾਂ ਨੇ ਕਿਹੜੇ ਪੜਾ ਉਲੰਘ ਕੇ ਇਹ ਮੁਕਾਮ ਹਾਸਲ ਕੀਤਾ ਤੇ ਉਹ ਕਿਹੜੇ ਮੌਕੇ ਸਨ ਜਾਂ ਉਹ ਕਿਹੜੇ ਪ੍ਰੇਰਣਾ ਸਰੋਤ ਸਨ ਜਿਨ੍ਹਾਂ ਨੇ ਬਹੁਤ ਕੁਝ ਉਹਨਾਂ ਨੂੰ ਦੋ ਹੀ ਜਗ੍ਹਾ ਤੇ ਆਪਣੀ ਮਾਤਰਪੂਮੀ ਨੂੰ ਤੇ ਆਪਣੀ ਕਰਮ ਭੂਮੀ ਨੂੰ ਦੇਣ ਵਾਲੇ ਪਾਸੇ ਤੋਰਿਆ ਅੱਜ ਮੈਂ ਮਿਲਵਾਕੀ ਦੇ ਵਿੱਚ ਆ ਤੇ ਇਸ ਸ਼ਖਸੀਅਤ ਦਾ ਨਾਮ ਹੈ ਦਰਸ਼ਨ ਸਿੰਘ ਤਾਲੀਵਾਲ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਆ ਉਹਨਾਂ ਨਾਲ ਗੱਲਬਾਤ ਕਰਾਂਗੇ ਬਹੁਤ ਸਾਰੇ ਪੱਖਾਂ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਜੁੜੇ ਰਹੋ ਸਾਡੇ ਪ੍ਰੋਗਰਾਮ ਦੇ ਨਾਲ ਬਹੁਤ ਸਾਰੀ ਪੱਖਾਂ ਤੋਂ ਇਹ ਇੰਟਰਵਿਊ ਅਹਿਮ ਹੋਣ ਵਾਲੀ ਹੈ ਵਾਜੀ ਸਤਿ ਸ਼ਕਾਲ ਜੀ ਸਤਿ ਸ਼ਕਾਲ ਜੀ ਆਹ ਜੀ ਬਹੁਤ ਸ਼ੁਕਰੀਆ ਜੀ ਟਾਈਮ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡੇ ਨਾਲ ਜਿਹੜੀ ਗੁਫ਼ਤਗੂ ਕਰਨੀ ਹੈ ਤੁਹਾਡੀ ਬਹੁਤ ਵੱਡੀ ਕੰਟਰੀਬਿਊਸ਼ਨ ਆ ਬਹੁਤ ਸਾਰੇ ਖੇਤਰਾਂ ਦੇ ਵਿੱਚ ਸਪੈਸ਼ਲੀ ਅੱਜ ਅਸੀਂ ਆਏ ਆ ਤੁਹਾਡੇ ਨਾਲ ਗੱਲਬਾਤ ਕਰਨ ਲਈ ਤੇ ਖੂਬਸੂਰਤ ਵੈਦਰ ਆ ਕਿਉਂ ਨਾ ਬਾਹਰ ਚੱਲੀਏ ਤੇ ਬਾਹਰ ਚੱਲ ਕੇ ਗੱਲਬਾਤ ਕਰੀਏ ਰਾਜਵਾਲ ਜੀ ਚੱਲ ਜਾਈਏ ਦੀ ਪਰਸਨੈਲਿਟੀ ਦੇ ਬਾਰੇ ਲੋਕ ਬਹੁਤ ਕੁਝ ਜਾਨਣਾ ਚਾਹੁੰਦੇ ਨੇ ਕਈ ਪੱਖਾਂ ਦੇ ਵਿੱਚ ਤੁਹਾਡਾ ਯੋਗਦਾਨ ਹੈ ਜਿਹੜਾ ਤੁਸੀਂ ਨਾ ਸਿਰਫ ਇਥੋਂ ਦੀ ਧਰਤੀ ਨੂੰ ਹੀ ਵਾਪਸ ਕੀਤਾ ਹੈ ਬਲਕਿ ਪੰਜਾਬ ਦੀ ਤੇ ਇੰਡੀਆ ਦੀ ਧਰਤੀ ਨੂੰ ਵਾਪਸ ਕੀਤਾ ਹੈ ਜਦੋਂ ਉੱਥੇ ਸੁਨਾਮੀ ਆਈ ਸੀ ਤਾਮਿਲਨਾਡੂ ਦੇ ਵਿੱਚ ਇੱਕ ਟ੍ਰੇਨ ਭਰ ਕੇ ਤੁਸੀਂ ਉੱਥੋਂ ਦੇ ਲੋਕਾਂ ਦੀ ਸੇਵਾ ਲਈ ਲੈ ਕੇ ਗਏ ਸੀਗੇ ਹੁਣ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਤੇ ਤੁਸੀਂ 10 ਕਰੋੜ ਰੁਪਏ ਦੀ ਉਹਨਾਂ ਨੂੰ ਸਹਾਇਤਾ ਦੇ ਰਹੇ ਹੋ ਇਹ 10 ਕਰੋੜ ਦੇ ਬਾਰੇ ਸਾਡੇ ਦਰਸ਼ਕ ਜਾਨਣਾ ਚਾਹੁੰਦੇ ਨੇ ਕਿ ਤੁਸੀਂ ਕਿਸ ਤਰ੍ਹਾਂ ਖਰਚ ਕਰਨ ਦੀ ਪਲਾਨ ਬਣਾਈ ਹੈ ਇਹ 10 ਕਰੋੜ ਜੀ ਅਸੀਂ ਆਪਣੇ ਕੁਝ ਤਾਂ ਕਿਸਾਨਾਂ ਵੀਰਾਂ ਵਾਸਤੇ ਦੇ ਰਹੇ ਹਾਂਗਾ ਤੇਲ ਜੀ ਡੀਜ਼ਲ ਦੇਵਾਂਗੇ ਜੀ ਤੇ ਆਪਣੀ ਗਰੀਬ ਜਨਤਾ ਵਾਸਤੇ ਜਿਹੜਾ ਹੈਗਾ ਬੰਜੇ ਬਿਸਤਰੇ ਮਕਾਨ ਮਕਾਨ ਵਾਸਤੇ ਸੀਮਿੰਟ ਕਿਸਾਨਾਂ ਵਾਸਤੇ ਖਾਦ ਜੀ ਤੇ ਕੁਝ ਬੀਜ ਇਹ ਸਾਰਾ ਕੁਝ ਦੇਣ ਦੀ ਸਾਡੀ ਇੱਛਾ ਹੈ ਜੀ ਇਹ ਤੁਸੀਂ ਆਪ ਆਪਣੇ ਵੱਲੋਂ ਹੀ ਸਿੱਧਾ ਕਿ ਕੋਈ ਸੰਸਥਾਵਾਂ ਦੇ ਰਾਹੀਂ ਜਾਂ ਸਰਪੰਚਾਂ ਪੰਚਾਂ ਦੇ ਰਾਹੀਂ ਇਹ ਸਾਰਾ ਕੁਝ ਕਰਨ ਦੀ ਨਹੀਂ ਹੈ ਸਾਡੇ ਵੱਲੋਂ ਹੀ ਸਿੱਧਾ ਜੀ ਪਰ ਦਵਾਂਗੇ ਸਰਪੰਚਾਂ ਦੇ ਥਰੂ ਇਹ ਪਿੰਡਾਂ ਦੇ ਵਿੱਚ ਜਾ ਕੇ ਜਿੱਥੇ ਨੁਕਸਾਨ ਹੋਇਆ ਹੈਗਾ ਜੀ ਤੇ ਉੱਥੇ ਦੇ ਪੰਚਾਂ ਨਾਲ ਲੈ ਕੇ ਪੰਚਾਇਤ ਨਾਲ ਲੈ ਕੇ ਉਹ ਕਰਾਂਗੇ ਜੀ ਜਦੋਂ ਪਹਿਲਾਂ ਵੀ ਤੁਸੀਂ ਤਾਮਲਨਾਡੂ ਦੇ ਵਿੱਚ ਇੱਕ ਪੂਰੀ ਟ੍ਰੇਨ ਲੈ ਕੇ ਗਏ ਸੀਗੇ ਫਿਰ ਤੁਸੀਂ ਜਦੋਂ ਕਿਸਾਨ ਮੋਰਚਾ ਲੱਗਾ ਤੇ ਉਦੋਂ ਵੀ ਤੁਸੀਂ ਉੱਥੇ ਜਾ ਕੇ ਬਹੁਤ ਵੱਡਾ ਟੈਂਟ ਸਿਟੀ ਤੇ ਖਾਣੇ ਦਾ ਕਿਸਾਨਾਂ ਲਈ ਇੰਤਜ਼ਾਮ ਕੀਤਾ ਪਰ ਉਹਦੇ ਸਿਲੇ ਦੇ ਵਿੱਚ ਉਥੋਂ ਦੀ ਸਰਕਾਰ ਨੇ ਇੱਕ ਵਾਰੀ ਤੁਹਾਡਾ ਵੀਜ਼ਾ ਵੀ ਜਿਹੜਾ ਹੈ ਉਹ ਰੋਕ ਦਿੱਤਾ ਸੀ ਤੁਹਾਨੂੰ ਵਾਪਸ ਵੀ ਆਉਣਾ ਪਿਆ ਅਜਈਆਂ ਘਟਨਾਵਾਂ ਕਿਸ ਤਰ੍ਹਾਂ ਨਾਲ ਤੁਸੀਂ ਇਹਨਾਂ ਨੂੰ ਲੈਂਦੇ ਹੋ ਅਸੀਂ ਤਾਂ ਇਹ ਵੱਡੇ ਸੋਚਦੇ ਨਹੀਂ ਹਾਂਗੇ ਜੀ ਉਹ ਜਿਹੜਾ ਉਹਨਾਂ ਦਾ ਕੰਮ ਹੋ ਗੀ ਨੇ ਜਿਹੜਾ ਸਾਡਾ ਕੰਮ ਅਸੀਂ ਕਰੀ ਜਾਂਦੇ ਹਾਂਗੇ ਉਹਨਾਂ ਨੇ ਮੋੜਤਾ ਸੀਗਾ ਉਹਨਾਂ ਨੇ ਬੁਲਾ ਲਿਆ ਸੀਗਾ ਜੀ ਤੇ ਇੱਕ ਦਿਨ ਵੀ ਨਹੀਂ ਸੋਚਿਆ ਕਿ ਵੀ ਕਿਉਂ ਕੀਤਾ ਇਹ ਉਹਨਾਂ ਦਾ ਕੰਮ ਹੈਗਾ ਅਸੀਂ ਤਾਂ ਆਪਣੇ ਕੰਮ ਤੇ ਮਕਸਦ ਰੱਖਦੇ ਹਾਂ ਵੀ ਕੀ ਕਰਨਾ ਹੈਗਾ ਮੈਂ ਪਿਛਲੇ 10 12 ਸਾਲ ਤੋਂ ਜਦੋਂ ਦਾ ਤੁਹਾਨੂੰ ਕਰੀਬੀ ਜਾਣਨ ਲੱਗਾ ਹਾਂ ਮੈਂ ਤੁਹਾਨੂੰ ਕਦੀ ਗੁੱਸੇ 'ਚ ਨਹੀਂ ਆਉਂਦਾਂ ਵੇਖਿਆ ਇਹ ਜਿਹੜੀ ਤੁਹਾਡੀ ਹਲਕੀ ਜੀ ਮੁਸਕਰਾਹਟ ਆ ਮੈਨੂੰ ਲੱਗਦਾ ਹੈ ਕਿ ਇਹ ਤੁਹਾਡੀ ਇੱਕ ਸ਼ਕਤੀ ਦਾ ਰਾਜ ਵੀ ਹੈਗਾ ਹੈ ਇਹ ਸ਼ਾਂਤ ਸੁਭਾਅ ਤੇ ਇਸ ਤਰ੍ਹਾਂ ਦਾ ਮਾਤਾ ਇਹ ਪਿਛੋਕੜ ਦੇ ਵਿੱਚੋਂ ਮਿਲਿਆ ਹੈ ਕਿ ਇਹ ਕਿਹੜੀ ਚੀਜ਼ ਆ ਜਿਹੜੀ ਤੁਹਾਨੂੰ ਇੰਨਾ ਖੁਸ਼ਦਿਲ ਰੱਖਦੀ ਹੈ ਇਹੜੀ ਚੀਜ਼ ਦਾ ਕੋਈ ਫਾਇਦਾ ਹੀ ਨਹੀਂ ਹੈਗਾ ਉਹ ਕਰਨ ਦਾ ਕੀ ਫਾਇਦਾ ਹੈਗਾ ਜੀ ਗੁੱਸਾ ਕਰਕੇ ਕੀ ਮਿਲਣਾ ਹੈਗਾ ਜੀ ਦਰਸ਼ਨ ਸਿੰਘ ਢਾਲੀਵਾਲ ਉਹ ਸ਼ਖਸੀਅਤ ਆ ਜਦੋਂ ਤੇ ਉਹ ਅਮਰੀਕਾ ਦੀ ਪੋਲਿਟਿਕਸ ਦੀ ਗੱਲ ਕਰਦੇ ਨੇ ਤੇ ਉਦੋਂ ਉਹਨਾਂ ਨੂੰ ਇੱਥੋਂ ਦੇ ਪ੍ਰੈਜ਼ੀਡੈਂਟ ਜਿਹੜੇ ਨੇ ਪ੍ਰੈਜ਼ੀਡੈਂਟ ਬੁਸ਼ ਉਹ ਵਾਈਟ ਹਾਊਸ ਦੇ ਵਿੱਚ ਬੁਲਾ ਲੈਂਦੇ ਨੇ ਤੁਸੀਂ ਘਟੋ ਘਟ ਡੇਢ ਦਰਜਨ ਸਿੱਖਾਂ ਨੂੰ ਨਾਲ ਲੈ ਕੇ ਉੱਥੇ ਵੀ ਜਾਂਦੇ ਹੋ ਤੇ ਉਸ ਤੋਂ ਬਾਅਦ ਜਿਹੜਾ ਮੇਰਾ ਪਹਿਲਾ ਸਵਾਲ ਸੀਗਾ ਤੁਹਾਨੂੰ ਪ੍ਰਾਈਮ ਮਿਨਿਸਟਰ ਵੱਲੋਂ ਬੁਲਾਇਆ ਵੀ ਗਿਆ ਤੁਹਾਨੂੰ ਸਨਮਾਨ ਵੀ ਦਿੱਤਾ ਗਿਆ ਉਥੋਂ ਦੀ ਗਵਰਨਮੈਂਟ ਨੇ ਸ਼ਾਇਦ ਉਹ ਪਛਤਾਪ ਹੋਵੇ ਇਹ ਦੋਨਾਂ ਚੀਜ਼ਾਂ ਦੇ ਵਿੱਚ ਬੈਲੈਂਸ ਰੱਖਣ ਦੇ ਪਿੱਛੇ ਭਾਵਨਾ ਕੀ ਹੈ ਸ਼ੋਹਰਤ ਰਾਜਨੀਤੀ ਜਾਂ ਕੋਈ ਬਿਜ਼ਨਸ ਤੇ ਹੋਰ ਅੱਗੋਂ ਵੱਡੇ Empire ਖੜੇ ਕਰਨੇ ਨਹੀਂ ਇਦਾਂ ਇੱਕੋ ਹੀ ਗੱਲ ਹੈਗੀ ਇੱਕ ਜੋ ਵੈਗਰੂ ਦੰਦਾ ਹੈਗਾ ਸਾਨੂੰ ਅਸੀਂ ਉਹ ਆਪਣਾ ਹਿੱਸਾ ਕੱਢ ਕੇ ਬਾਕੀ ਦੀ ਸੰਗਤ ਨਾਲ ਵੀ ਸੇਅਰ ਕਰਨਾ ਚਾਹੁੰਦੇ ਹਾਂਗੇ ਹੂੰ ਆਪਣੇ ਵਾਸਤੇ ਦਸਾਰਾ ਹੀ ਕਰਦੇ ਨੇ ਜਿਹੜਾ ਬਾਕੀ ਕਰਨ ਵਾਸਤੇ ਹੈਗਾ ਉਹ ਉਹਦੇ ਚ ਨੰਦ ਹੈ ਕਿਤੇ ਵੀ ਨਹੀਂ ਮਿਲਦਾ ਉਹ ਜਦੋਂ ਸਨ 1972 ਦੇ ਵਿੱਚ ਰਖੜੇ ਪਿੰਡ ਤੋਂ ਚੱਲੇ ਸੀਗੇ ਅੱਖਾਂ 'ਚ ਕੀ ਸੁਪਨੇ ਸੀ ਅਮਰੀਕਾ ਸੁਪਨਿਆਂ ਦੀ ਧਰਤੀ ਹੈ ਲੋਕ ਵੱਡੇ ਵੱਡੇ ਸੁਪਨੇ ਲੈ ਕੇ ਆਉਂਦੇ ਇੱਕ ਵਿਦਿਆਰਥੀ ਵਜੋਂ ਤੁਸੀਂ ਇੱਥੇ ਉਤਰੇ ਸੀਗੇ ਕੀ ਸੁਪਨੇ ਸੀਗੇ ਤੇ ਉਹਨਾਂ ਸੁਪਨਿਆਂ ਨੂੰ ਸাকার ਹੋਣ ਦੇ ਵਿੱਚ ਆਪਣੀ ਜ਼ਿੰਦਗੀ ਦੀ ਥੋੜੀ ਜੀ ਕਹਾਣੀ ਸਾਡੇ ਦਰਸ਼ਕਾਂ ਨੂੰ ਬਿਆਨ ਕਰੋ ਤੁਹਾਨੂੰ ਬਿਲਕੁਲ ਸੱਚੀ ਗੱਲ ਦੱਸਾਂ ਮੈਂ ਕਦੇ ਸੁਪਨੇ ਦੇਖੇ ਹੀ ਨਹੀਂ ਹੈਗੇ ਜੀ ਵੈਗੂ ਸੱਚੇ ਪਾਸ਼ਾ ਮੈਨੂੰ ਸੁਪਨੇ ਨਹੀਂ ਵੱਧ ਦੇ ਦਿੰਦਾ ਹੂੰ ਉਹ ਇੰਨਾ ਦੇ ਦਿੰਦਾ ਕਿ ਸਾਨੂੰ ਸੁਪਨੇ ਦੇਖਣ ਦੀ ਲੋੜ ਹੀ ਨਹੀਂ ਹੈ ਹੂੰ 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 ਕਦੇ ਸੋਚਿਆ ਵੀ ਨਹੀਂ ਸੀਗਾ ਜੋ ਅੱਜ ਹੈਗਾ ਕਿ ਇਹ ਵੀ ਹੋ ਸਕਦਾ ਹੈਗਾ ਹੂੰ ਜਦੋਂ ਸ਼ੁਰੂ-ਸ਼ੁਰੂ ਵਿੱਚ ਮੈਂ ਇੱਥੇ ਆਇਆ ਸੀਗਾ ਉਹ ਇੰਨੇ ਇੰਨਾ ਸੁਪਨਾ ਸੀਗਾ ਕਿ ਜੀ ਬੈਂਕ 'ਚ 1 ਲੱਖ ਡਾਲਰ ਹੋਵੇ ਤੇ ਇੱਕ ਛੋਟੀ ਅਪਾਰਟਮੈਂਟ ਬਿਲਡਿੰਗ ਹੋਵੇ ਉਹਦੇ ਨਾਲ ਬੜੀ ਮौज ਕਰਾਂਗੇ ਤੇ ਜਦੋਂ ਦਵਾਤ ਆਪਣੇ ਸੁਪਨੇ ਦੇਖਣੀ ਬੰਦ ਕਰਤੇ ਨੇ ਇਹ ਚੀਜ਼ ਮੈਨੀਫੈਸਟ ਕਿਵੇਂ ਹੋਈ ਇਹ ਤਾਂ ਜੀ ਮੇਰਾ ਜਿਹੜਾ ਵਿਸ਼ਵਾਸ ਹੈਗਾ ਸੱਚੇ ਪਾਤਸ਼ਾਹ ਜੀ ਗੁਰਨਾਮ ਦੇ ਗੁਰੂ ਰੰਧ ਸਾਹਿਬ 'ਚ ਪੂਰਾ 101% ਵਿਸ਼ਵਾਸ ਹੈਗਾ ਤੇ ਜੋ ਕਰਦੇ ਨੇ ਉਹ ਠੀਕ ਹੀ ਕਰਦੇ ਨੇ ਹਮਮ ਉਹਦੇ 'ਚ ਕੋਈ ਨਾ ਕੋਈ ਪਾਈ ਹੁੰਦੀ ਜਿਹੜਾ ਕੰਮ ਕਰਦੇ ਨੇ ਤੁਸੀਂ ਆਏ ਵਿਦਿਆਰਥੀ ਦੇ ਤੌਰ ਤੇ ਸੀਗੇ ਤੇ ਫੇਰ ਇਹ ਗੈਸਟ੍ਰੇਸ਼ਨ ਆਂ ਦਾ Empire ਕਿਸ ਤਰ੍ਹਾਂ ਨਾਲ ਤੁਹਾਨੂੰ ਕਿਹੜੀ ਚੀਜ਼ ਨੇ ਪ੍ਰੇਰਿਆ ਕਿ ਗੈਸਟ੍ਰੇਸ਼ਨ ਜਿਹੜਾ ਬਿਜ਼ਨਸ ਬੜਾ ਚੰਗਾ ਹੈ ਇਹਦੇ ਪਾਸੇ ਤੁਰਦੇ ਹ ਗਲੇ ਸੀ ਜੀ ਕਿ ਮੈਂ 72 ਜਥੇ ਆ ਸੀਗਾ ਜੀ 76 ਵਿੱਚ ਮੈਂ ਗ੍ਰੈਜੂਏਟ ਹੋ ਗਿਆ ਥਾ ਐਡਿਟ ਮਾਈ ਇੰਡਸਟਰੀਅਲ ਇੰਜੀਨੀਅਰਿੰਗ ਹਮ ਤੇ ਮੈਂ ਜਦੋਂ ਕੰਮ ਕਰਦਾ ਸੀਗਾ ਨਾ ਸਕੂਲ ਜਾਂਦਾ ਸੀਗਾ ਨਾਲ ਮੈਂ ਪਾਰਟ ਟਾਈਮ ਕੰਮ ਕਰਦਾ ਸੀਗਾ ਫੇਰ ਉਹ ਚ ਹਮ ਕਮ ਤਮੇ ਬੜੇ ਖੋਲ ਜਗ੍ਹਾ ਤੇ ਕਿਤੇ ਨਾ ਮੈਂ ਰੋਚ ਮੈਂ 3 ਸਾਲ ਕੰਮ ਕੀਤਾ ਹੈਗਾ ਹਮ ਹਮ ਤੇ ਜਿਹੜਾ ਰੋਚ ਦਾ ਮਾਲਕ ਸੀਗਾ ਹੀ ਹੀਟਡ ਮੀ ਲਾਈਕ ਅ ਸੰਨ ਜਿਹੜਾ ਮੇਰਾ ਮੀਡੀਟ ਬੋਸ ਸੀਗਾ ਹੀ ਹੀਟਡ ਮੀ ਵਿਦ ਅ ਪੈਸ਼ਨ 3 ਸਾਲਾਂ ਚ ਮੈਨੂੰ ਸੌ ਆਵਰ ਫਾਇਰ ਕੀਤਾ ਤੇ ਉਹ ਮਾਲਕ ਮੈਨੂੰ ਫੇਰ ਰੱਖ ਲੈਂਦਾ ਸੀਗਾ ਥੈਨ ਆ ਵੈਂਟ ਫॉर ਅ ਇੰਟਰਵਿਊ ਫॉर ਅ ਜੌਬ ਇੰਟਰਵਿਊ ਏਥੇ ਮਿਲਰ ਬਲੂਰੀ ਜਿਹੜੀ ਸਾਡੀ ਹੁੰਦੀ ਸੀਗੀ ਮਿਲਰ ਪੈਪਸ ਬਲੂਰੀ ਜਿੱਥੇ ਪਰ ਹੈਡਕ quartਰਡ ਇਨ ਮਰਾਕੇ ਉੱਥੇ ਜਾ ਵਾਸਤੇ ਗਿਆ ਮੈਂ ਐਜ਼ ਅ ਇੰਡਸਟਰੀਅਲ ਇੰਜੀਨੀਅਰ ਹਮ ਇੰਟਰਵਿਊ ਹੋ ਗਈ ਸਾਰਾ ਕੁਝ ਠੀਕ ਸੀਗਾ ਇਹ ਦਿ ਲਾਸਟ ਮਿੰਟ ਪਤਾ ਨਹੀਂ ਕੀ ਹੋਇਆ ਵੈਗਰ ਸੱਚੇ ਪਾਸ਼ਾ ਕੀ ਮਨ ਤੇ ਬੈਠਿਆ ਮੈਨੂੰ ਮੈਨੂੰ ਕਿਹਾ ਵੀ ਆਈ ਨੀਡ ਬਟ 6 ਵੀਕਸ ਟੂ ਸਟਾਰਟ ਦਿਸ ਜੌਬ ਮੈਂ ਕੇ ਨਾਲ ਦਾ ਹੱਸਿਆ ਮੈਨੂੰ ਕਹਿੰਦਾ ਦੋ ਮਿੰਟ ਪਹਿਲਾਂ ਜੋ ਕਹਿ ਚੁੱਕਿਆ ਕਿ ਮੈਂ ਹੁਣੇ ਕਰਨ ਨੂੰ ਤਿਆਰ ਹਾਂ ਤੇ ਹੁਣ ਕਰਨ 6 ਹਫ਼ਤੇ ਚਾਹੀਦੇ ਨੇ ਕਹਿੰਦਾ ਕੀ ਗੱਲ ਮੈਂ ਆਈ ਕੈਨ ਟੈਲ ਯੂ ਅ ਗੁੱਡ ਸਟੋਰੀ অর ਆਈ ਕੈਨ ਟੈਲ ਯੂ ਦ ਟਰੂਥ ਕਹਿੰਦਾ ਟੈਲ ਮੀ ਦ ਟਰੂਥ ਮੈਂ ਕਹਾਂਗਾ ਆ ਗੋਨ ਟ੍ਰਾਈ ਬਿਜ਼ਨਸ ਇਨ <laughs> if i find a business i'll go into my own business otherwise i'll come to work for you kena ki business mukhau to mainu pata nahi socha nahi si odo kuch kiti kuch vi nahi socha bilkul hi kade sapne ch vi nahi si ke mai gas station lavanga te oh kena you don't know the business but you want to do and yet turning down the job mukhaya ha so he told me changa theek hai i came home start looking at told my wife ke this is what have done kadi theek hai start looking at and looked at me ten travel different businesses finally I found a one gas station for lease and at least it and i am in business now <laughs> so us ek to fir agge multiply hunde multiply hunde ch le gaye ji tusi hun gall kar rahe sige ke i told my wife ke main koi business labhiye jadon tusi itthe aaye us to baad tusi apni wife nu kadon mile te grist jeevan de vich kivein pravesh hoya assi ji bhi met in uh, college ਕਾਲਜ ਚ ਦੈਨ ਵੀ ਗਾਟ ਮੈਰਿਡ ਇਨ 76 ਤੇ ਆਈ ਗਾਟ ਇਨ ਟੂ ਬਿਜ਼ਨਸ ਸਨ ਮਾਰਚ 5th ਆਫ 77 ਹੁਣ ਕਿੰਨੇ ਬੱਚੇ ਨੇ ਜੀ ਮੇਰੇ 6 ਬੱਚੇ ਨੇ 15 ਗ੍ਰੈਂਡ ਕਿਡਸ ਨੇ ਇਹ ਤਿੰਨ ਬੇਟੇ ਤਿੰਨ ਬੇਟੀਆਂ ਤਿੰਨ ਬੇਟੇ ਤਿੰਨ ਬੇਟੀਆਂ ਸਾਰੇ ਇਸੇ ਕਾਰੋਬਾਰ ਦੇ ਵਿੱਚ ਨੇ ਕਿ ਉਹਨਾਂ ਨੇ ਡਾਈਵਰਸਿਫਾਈ ਵੀ ਕੀਤਾ ਜੀ ਮੇਰੇ ਤਿੰਨ ਬੇਟੇ ਮੇਰੇ ਨਾਲ ਨੇ ਛੋਟੀ ਬੇਟੀ ਵੀ ਮੇਰੇ ਨਾਲ ਹੈ ਤੇ ਦੋ ਬੇਟੀਆਂ ਇੱਕ ਬੇਟੀ ਡਾਕਟਰ ਹੈ ਹੂੰ ਤੇ ਵਨ ਵਾਸ ਅ ਇੰਟੀਰੀਅਰ ਡਿਜ਼ਾਈਨਰ ਤੇ ਉਹ ਸ਼ੀ ਸ਼ੀ ਗਟ ਫੋਰ ਕਿਡਸ ਨਾ ਸ਼ੀ ਜਸ ਰੇਜਸ ਥੈਮ ਇੱਕ ਹੋਰ ਚੀਜ਼ ਤੁਹਾਡੇ ਪਰਿਵਾਰ ਦੇ ਬਾਰੇ ਰਖੜਾ ਪਰਿਵਾਰ ਦੇ ਬਾਰੇ ਬਹੁਤ ਕਹੀ ਜਾਂਦੀ ਹੈ ਕਿ ਜਿਹੜੀ ਵੀ ਕੋਈ ਚੀਜ਼ ਕਰਦੇ ਹੋ ਤੁਸੀਂ ਤਿੰਨੇ ਭਰਾ ਤੁਹਾਡੀ ਸਲਾਹ ਦੇ ਵਿੱਚ ਹੀ ਉਹਨਾਂ ਦੀ ਸਲਾਹ ਆ ਜਾਂਦੀ ਹੈ ਤਿੰਨੇ ਅਜੇ ਇਕੱਠੇ ਹੀ ਸਾਰਾ ਕੁਝ ਚੱਲ ਰਿਹਾ ਜੀ ਹਾਂ ਜੀ ਤਿੰਨੇ ਇਕੱਠੇ ਇਕੱਠੀ ਸਲਾਹ ਕਰਦੇ ਹਾਂਗੇ ਆ ਜਿਹੜਾ ਹੁਣ ਵੀ ਅਨਾਉਂਸ ਕੀਤਾ ਹੈ 10 ਕਰੋੜ ਦਾ ਉਹ ਵੀ ਤਿੰਨਾਂ ਨੇ ਸਲਾਹ ਕਰਕੇ ਕੀਤਾ ਹੈਗਾ ਹਾਂ ਅੱਛਾ ਹੋਰ ਇਹਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਗੱਲਾਂ ਨੇ ਕਿਉਂ ਨਾ ਆਪਾਂ ਬੈਠ ਵੀ ਜਾਈਏ ਤੇ ਨਾਲ ਨਾਲ ਆਪਣੀ ਗੱਲਬਾਤ ਨੂੰ ਵੀ ਕੰਟੀਨਿਊ ਕਰੀਏ ਆ ਜੀ ਅਸੀਂ ਇਸ ਵੇਲੇ ਮਿਲਵਕੀ ਦੇ ਵਿੱਚ ਆ ਤੇ ਸਾਡੀ ਗੱਲਬਾਤ ਚੱਲ ਰਹੀ ਹੈ ਅਮਰੀਕਾ ਦੇ ਤਨਾਟ ਸਿੱਖ ਸਫਲ ਕਾਰੋਬਾਰੀ ਤੇ ਸਮਾਜ ਸੇਵਾ ਦੇ ਵਿੱਚ ਅਹਿਮ ਸਥਾਨ ਰੱਖਣ ਵਾਲੇ ਸਰਦਾਰ ਦਰਸ਼ਨ ਸਿੰਘ ਢਾਲੀਵਾਲ ਹੋਰਾਂ ਦੇ ਨਾਲ। ਪਾਜੀ ਅਸੀਂ ਗੱਲ ਕਰ ਰਹੇ ਸੀਗੇ ਕਿ ਤੁਹਾਡੇ ਪਰਿਵਾਰ ਦੇ ਵਿੱਚ ਵੀ ਬੜੀ ਏਕਤਾ ਹੈ। ਬੱਚੇ ਤੁਹਾਡੇ ਨਾਲ ਕੰਮ ਕਰ ਰਹੇ ਨੇ। ਮੇਰੇ ਵੇਖਣ ਵਿੱਚ ਆਇਆ ਕਿ ਮਿਡ ਵੈਸਟ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਲੋਕ ਇਸ ਕਰਕੇ ਵੀ ਜਾਣਦੇ ਨੇ ਕਿ ਬਹੁਤ ਸਾਰੇ ਲੋਕਾਂ ਨੂੰ ਤੁਸੀਂ ਗੈਸ ਸਟੇਸ਼ਨ ਬਿਜ਼ਨਸ ਵਿੱਚ ਪਾਇਆ। ਇਹ ਕਾਰੋਬਾਰ ਇਸ ਤਰ੍ਹਾਂ ਨਾਲ ਵਧਿਆ ਫੁੱਲਿਆ ਤੇ ਉਹਨਾਂ ਲੋਕਾਂ ਨੂੰ ਤੁਸੀਂ ਇਸ ਕਾਰੋਬਾਰ ਦੇ ਵਿੱਚ ਪਾਇਆ ਕੋਈ ਟ੍ਰੇਨਿੰਗ ਦਿੱਤੀ ਜਾਂ ਉਹਨਾਂ ਨੂੰ ਚੰਗੇ ਬਿਜ਼ਨਸ ਲੋਕੇਸ਼ਨਸ ਵਾਈਜ਼ ਲੱਭ ਕੇ ਦਿੱਤੇ ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਅੱਜ ਖੁਦ ਮਲਟੀ ਮਿਲੀਅਨੈਰ 1.5 2-200 ਗੈਸਟ੍ਰੇਸ਼ਨ ਉਹਨਾਂ ਦੇ ਕੋਲ ਨੇ ਇਹ ਜੀ ਸ਼ੁਰੂਤ ਇਹ ਮੇਰੇ ਮਨ ਚ ਇਹ ਸੀ ਕਿ ਜਿੰਨੇ ਸੀ ਜ਼ਿਆਦਾ ਹੋ ਜਾਣਗੇ ਜਿੰਨੇ ਪੰਜਾਬੀ ਸਾਡੇ ਵੀਰ ਭਰਾ ਪਹਿਣਾ ਇਹਦੇ ਸੈੱਟ ਹੋ ਜਾਣਗੇ ਉਹ ਨਹੀਂ ਥੋੜੇ ਨੇ ਮੈਂ ਜਿਆਦਾ ਨਹੀਂ ਹੈਗਾ 3000 ਬੰਦੇ ਤੋਂ ਜ਼ਿਆਦਾ ਪਰਵਾਰਾਂ ਨੂੰ ਇਸ ਕਾਰਵਰਚ ਪਾਇਆ ਜੋ ਕਿ ਅੱਜ ਮਿਲਕੀ ਮਿਲੀਅਨਰ ਕਹ ਲੋ ਕਰੋੜਪਤੀ ਕਹ ਲੋ ਜੋ ਮਰਜੀ ਕਹ ਲੋ ਜੀ ਮਿਲਕੀ ਸਾਰੇ ਪ੍ਰੋਫੈਸ਼ਨਰ ਉਹਨਾਂ ਬਦੇ ਪ੍ਰੋਫੈਸ਼ਨ ਚ ਨੇ ਹਮਮ ਔਰ ਬੜਾ ਬਹੁਤ ਹੀ ਮੈਨੂੰ ਮਨ ਦਾ ਬੜਾ ਸਕੂਨ ਮਿਲਦਾ ਜਦੋਂ ਮੈਂ ਦੇਖਦਾ ਕਿ ਇਹ ਬੂਟਾ ਮੇਰਾ ਲਾਇਆ ਵੈਗਾ ਉਹ ਬੂਟਾ ਮੇਰਾ ਲਾਇਆ ਵੈ ਉਹ ਦੇਖ ਕੇ ਔਰ ਉਹ ਅੱਜ ਵੀ ਮੇਰੀ ਉਮਰ ਰਿਗਾਰਡ ਕਰਦੇ ਨੇ ਉਹਨਾਂ ਜੋ ਕਹਦੇ ਆ ਉਹੀ ਕਰਦੇ ਨੇ ਬੱਜ ਬਹੁਣ ਬੈਠੇ ਮੈਂ ਆਵਾਜ਼ ਮਾਰ ਦਿਆਂ ਇੱਕ ਨੂੰ ਕਿ ਮੈਨੂੰ 50 ਬੰਦੇ ਇੱਥੇ ਚਾਹੀਦੇ ਨੇ 50 ਅਗਲੇ 2 ਘੰਟੇ ਚ 50 ਇੱਥੇ ਹੋ ਜਾਣਗੇ ਅਮਰੀਕਾ ਚ ਇੰਨੇ ਬੰਦੇ ਇਕੱਠੇ ਕਰਨੇ ਤੁਹਾਡਾ ਸੌਖਾ ਕੰਮ ਨਹੀਂ ਹੈਗਾ ਉਹ ਮਤਲਬ ਕਿ ਜਿਹੜਾ ਹੈਗਾ ਕਿ ਉਸ ਗੱਲ ਦਾ ਸਕੂਨ ਹੈ ਕਿ ਜਿਹੜੇ ਵੀ ਲੋਕ ਨੇ ਸਾਰੇ ਕਾਮਯਾਬ ਕਾਮਯਾਬ ਨੇ ਸਾਰੇ ਜੀ ਆਮ ਸਾਡੇ ਜਿਹੜੇ ਲੋਕ ਆ ਰਹੇ ਨੇ ਸਾਡੇ ਨੌਜਵਾਨ ਆ ਰਹੇ ਨੇ ਜਿਹੜੀ ਇਹ ਸਾਰੀ ਬਿਜ਼ਨਸ ਦੀ एंपਾਇਰ ਤੁਸੀਂ ਖੜਕ ਕੀਤੀ ਆ ਇਹਦੇ ਐਕਸਪੀਰੀਅੰਸ ਤੋਂ ਉਹਨਾਂ ਲਈ ਤੁਹਾਡਾ ਕੀ ਸੁਨੇਹਾ ਆ ਕਿ ਕੀ ਮਕਸਦ ਹੋਣਾ ਚਾਹੀਦਾ ਹੈ ਸਾਡਾ ਬਿਜ਼ਨਸ ਦੇ ਵਿੱਚ ਸਕਸੈਸਫੁਲ ਬਿਜ਼ਨਸਮੈਨ ਬਣਨ ਦੇ। ਦੇਖੋ ਹੀ ਮੈਂ ਸਾਰਿਆਂ ਨੂੰ ਇੱਕੋ ਹੀ ਗੱਲ ਕਹਦਾ ਹਾਂਗਾ ਉਹ। ਨੌਕਰੀ ਨੌਕਰੀ ਹੋएगी। ਆਪਣਾ ਕਾਰੋਬਾਰ ਆਪਣਾ ਕਾਰੋਬਾਰ ਹੈਗਾ। ਨੌਕਰੀ ਦੇ ਵਿੱਚ ਜੇ ਇੱਕ ਬੰਦਾ ਤੁਹਾਡੇ ਤੇ 1 ਡਾਲਰ ਕਮਾਉਂਦਾ ਹੈਗਾ ਤੇ ਤੁਹਾਨੂੰ 25 ਪੈਸੇ ਦਊ 75 ਰੱਖੂਗਾ। ਜੇ ਤੁਹਾਡਾ ਆਪਣਾ ਕਾਰੋਬਾਰ ਹੈ ਜਿੰਨਾ ਕਮਾਓਗੇ ਤੁਹਾਡੇ ਹੀ ਨੇ। ਸੋ ਜਿਹੜਾ ਵੀ ਇੱਥੇ ਕੋਈ ਆਉਂਦਾ ਹੈਗਾ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਸਲਾਹ ਹੈ ਕਿ ਆਪਣਾ ਆਪਣਾ ਕਾਰੋਬਾਰ ਕਰੋ। ਜੇ ਉੱਥੋਂ ਸਾਰਾ ਕੁਝ ਛੱਡ ਛੜਾ ਕੇ ਇੱਥੇ ਆ ਗਏ ਹੈਗੇ ਆ ਤੇ ਕਿਉਂ ਨਾ ਆਪਣਾ ਕਮਾਈ ਵੀ ਕਰੀਏ ਤੁਹਾਡੇ ਇਸ एंपਾਇਰ ਦੇ ਬਾਰੇ ਬੜੇ ਚਿਰ ਦਾ ਸਵਾਲ ਸੀਗਾ ਮਨ ਦੇ ਵਿੱਚ ਕਿ ਇਹ ਸਾਰਾ ਬਿਜ਼ਨਸ ਦਾ ਜਿਹੜਾ ਤੁਹਾਡਾ ਸਫਰ ਆ ਇਹ ਸਮੂਥ ਹੀ ਚੱਲਦਾ ਗਿਆ ਤੁਹਾਡਾ ਗ੍ਰਾਫ ਉੱਪਰ ਨੂੰ ਗਿਆ ਕਿ ਇਹਦੇ ਵਿੱਚ ਉਤਰਾ ਛਟਾ ਵੀ ਕਦੀ ਦਰਸ਼ਨ ਧਾਲੀ ਵਾਲ ਹੋਣਾ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਨਹੀਂ ਇਹ ਤਾਂ ਮੈਂ ਤਾਂ ਹਰ ਇੱਕ ਚੀਜ਼ ਵੈਗਰੂ ਸੱਚੇ ਪਾਛੇ ਛੱਡ ਦੇਣਾਗਾ ਜੋ ਵੀ ਕਰਦਾ ਕਰਾਉਂਦਾ ਕੋ ਆਪੀ ਕਰਦਾ ਕਰਾਉਂਦਾ ਹੈਗਾ ਜੀ ਜੋ ਵੀ ਕਰਦਾ ਕਦੇ ਨਾ ਕੋਈ ਨਾ ਕੋਈ ਠੀਕ ਉਹਦਾ ਤਾਂ ਹੀ ਕਰਾਉਂਦਾ ਹੈਗਾ ਮੁਸ਼ਕਲਾਂ ਵੀ ਆਈਆਂ ਤੇ ਉਹਨਾਂ ਨੂੰ ਸਾਰਾ ਕੁਝ ਸਾਰਾ ਕੁਝ ਆਇਆ ਤੇ ਸਾਰਾ ਕੁਝ ਚੱਲਦਾ ਰਿਹਾ ਕਿ ਐਡੀ ਕੋਈ ਮੁਸ਼ਕਲ ਸੀ ਜਿਹੜੀ ਨਾ ਸੋਲਵ ਕਰ ਸਕਦੇ ਹੋ ਇਹ ਜਦੋਂ ਤੁਹਾਨੂੰ ਪ੍ਰਾਈਮ ਮਿਨਿਸਟਰ ਮੋਦੀ ਬੁਲਾਉਂਦੇ ਨੇ ਤੇ ਉਹ ਤੁਹਾਡੇ ਨਾਲ ਗੱਲਬਾਤ ਕਰਦੇ ਨੇ ਕਿ ਉਹਦੇ ਵਿੱਚ ਕੋਈ ਰਾਜਨੀਤਿਕ ਚਰਚਾਵਾਂ ਵੀ ਹੋਈਆਂ ਜਾਂ ਤੁਹਾਡੇ ਆਪਣੇ ਸਿਰਫ ਮਕਸਦ ਸੀ ਕਿ ਤੁਸੀਂ ਦੋਨਾਂ ਦੇਸ਼ਾਂ ਦੇ ਵਿੱਚ ਪੁਲ ਦਾ ਕੰਮ ਕਰਨਾ ਚਾਹੁੰਦੇ ਸੀਗੇ ਕਿ ਕੁਛ ਨਾ ਕੁਛ ਦੋਨਾਂ ਦੇਸ਼ਾਂ ਲਈ ਪੰਜਾਬ ਲਈ ਇੱਥੋਂ ਦੇ ਭਾਈਚਾਰੇ ਲਈ ਇਹਨਾਂ ਲੋਕਾਂ ਲਈ ਕੁਝ ਕੰਮ ਕੀਤਾ ਜਾਵੇ ਕੀ ਮਕਸਦ ਸੀ ਐਸੇ ਹੈਗੇ ਕਿ ਸਾਡੀ ਕੰਮ ਦੇ ਵਿੱਚ ਕੋਈ ਵੀ ਪ੍ਰੋਡਿਕਲ ਮਕਸਦ ਨਹੀਂ ਸੀਗਾ ਇਹ ਤਾਂ ਆਪਣਾ ਪਿਆਰ ਸੀਗਾ ਉਦਦੀ ਜੀ ਨਾਲ ਵੀ ਸਾਡਾ ਪਿਆਰ ਸੀਗਾ ਮਸ਼ਾਹ ਜੀ ਨਾਲ ਵੀ ਪਿਆਰ ਸੀਗਾ ਇਹ ਤਾਂ ਪਿਆਰ ਦੇ ਸਦਕੇ ਮਿਲਦੇ ਰਹੇ ਹਾਂਗੇ ਇਹ ਨਹੀਂ ਹੈਗਾ ਸੀਗਾ ਕਿ ਵੀ ਅਸੀਂ ਕੋਈ ਪ੍ਰੋਡਿਕਲ ਮਕਸਦ ਸੀਗਾ ਦੇ ਚੋਂ ਜਾਂ ਕੋਈ ਹੋਰ ਸੀਗਾ ਤੇ ਕਦੀ ਉਹ ਰੱਖਿਆ ਹੀ ਨਹੀਂ ਹੈ ਸਤਿਦਮ ਪਨਾਓ ਸਿਆਸਤ ਸਾਡੇ ਵਾਸਤੇ ਕਦੇ ਵੀ ਪ੍ਰਾਇੋਰਟੀ ਨਹੀਂ ਸੀਗੀ ਅੱਛਾ ਤੁਸੀਂ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ ਹੈ ਤੁਸੀਂ ਇੱਥੋਂ ਦੀ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਹੋ ਤੁਸੀਂ ਇੱਥੇ ਚੇਅਰ ਵੀ ਸਥਾਪਿਤ ਕੀਤੀ ਹੈ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਿਆਂ ਕਿ ਯੂਨੀਵਰਸਿਟੀ ਆਫ ਵਿਸਕonsਨ ਦੇ ਵਿੱਚ ਜਿੱਥੇ ਇਹਨਾਂ ਨੇ ਆਪਣੇ ਫਾਦਰ ਸੂਬੇਦਾਰ ਸਰਦਾਰ ਕਰਤਾਰ ਸਿੰਘ ਦੇ ਨਾਂ ਤੇ ਚੇਅਰ ਸਥਾਪਿਤ ਕੀਤੀ ਹੈ ਉੱਥੇ ਇਹਨਾਂ ਨੇ ਮਾਡਰਨ ਲੈਂਗੁਏਜਸ ਦੇ ਉੱਪਰ ਇੱਕ ਲੈਬ ਵੀ ਤਿਆਰ ਕੀਤੀ ਹੈ ਇੱਥੇ ਇਹਨਾਂ ਨੇ ਇੱਕ ਆਡੀਟੋਰੀਅਮ ਤੇ ਲੈਕਚਰ ਹਾਲ ਵੀ ਉਹਦੇ ਵਿੱਚ ਬਣਵਾ ਕੇ ਦਿੱਤਾ ਹੈ ਐਜੂਕੇਸ਼ਨ ਖੇਤਰ ਦੇ ਨਾਲ ਨਾਲ ਤੁਸੀਂ ਸਪੋਰਟਸ ਦੇ ਖੇਤਰ ਦੇ ਵਿੱਚ ਵੀ ਕੀ ਮਕਸਦ ਦੇ ਨਾਲ ਇਹਨਾਂ ਕੁਝ ਡੋਨੇਟ ਕਰ ਰਹੇ ਹੋ ਦੇਖੋ ਅਸੀਂ ਤਾਂ ਪੈਸੇ ਹੀ ਦਿੰਨੇ ਆ ਜਿਹੜੇ ਬੰਦੇ ਟਾਈਮ ਵੀ ਲਾਉਂਦੇ ਨੇ ਆਪਣਾ ਉਹ ਇੰਡੀਆ ਤੋਂ ਚੱਲ ਕੇ ਤੇ ਖੇਡਣਾ ਆਉਂਦੇ ਨੇ ਹੋਰ ਕਰਦੇ ਨੇ ਉਹਨਾਂ ਨੂੰ ਤਾਂ ਸਾਡੀ ਕੰਟ੍ਰਿਬਿਊਸ਼ਨ ਥੋੜੀ ਹੋ ਹੈਗੀ ਹੈ ਨਾ ਅਸੀਂ ਤਾਂ ਪੈਸੇ ਦੇ ਦਿੰਨੇ ਆ ਇੱਥੇ ਬੜੇ ਸੰਗਤ ਹੈਗੇ ਜਿਹੜੀ ਇੱਥੇ ਕਬੱਡੀ ਦਾ ਟੂਰਨਾਮੈਂਟ ਹੁੰਦੇ ਨੇ ਹਰ ਸਾਲ ਦੋ ਦੋ ਤਿੰਨ ਤਿੰਨ ਦਿਨ ਹੁੰਦੇ ਨੇ ਤੁਸੀਂ ਅਮਰੀਕਨ ਸਪੋਰਟਸ ਨੂੰ ਵੀ ਕਾਫੀ ਹੈਲਪ ਕਰਦੇ ਹੋ ਹਾਂਜੀ ਅਮਰੀਕਨ ਸਪੋਰਟਸ ਨੂੰ ਵੀ ਕਰਦਾ ਜੀ ਗੁਰਦੁਆਰਿਆਂ 'ਚ ਵੀ ਕਰਦਾ ਮੰਦਰਾਂ 'ਚ ਵੀ ਕਰਦਾ ਹਮ ਮਾਲਕ ਕਿਤੇ ਮਿਡਵੇਸ ਦਾ ਕੋਈ ਉਹ ਗੁਰਦੁਆਰਾ ਜਾਂ ਮੰਦਰ ਹੋ ਜਿੱਥੇ ਮੈਂ ਡੋਨੇਸ਼ਨ ਨਹੀਂ ਦਿੱਤੀ ਹੈ ਅਮਰੀਕਨ ਸਪੋਰਟਸ ਕਿਹੜੀ ਹੈ ਜਿਹਦੇ ਨਾਲ ਤੁਸੀਂ ਜੁੜੇ ਹੋਏ ਹੋ ਤੁਹਾਡੇ ਏਰੀਆ ਦੀ ਸਾਡੇ ਜੀ ਇੱਥੇ ਬੇਸਬਾਲ ਹੈਗੀ ਉਸ ਵਿੱਚ ਕਾਫੀ ਹੈਗਾ ਤੇ ਸਾਕਰ ਜੀ ਨੂੰ ਅਸੀਂ ਅਸੀਂ ਫੁੱਟਬਾਲ ਕਹਿੰਦੇ ਆ ਉਹਦੇ ਵਿੱਚ ਵੀ ਬਹੁਤ ਕਰਦੇ ਹੈਗੇ ਆ ਅੱਛਾ ਜੀ ਜਿਹੜੀ ਫੁੱਟਬਾਲ ਹੈਗੀ ਉਹਦੇ ਵਿੱਚ ਵੀ ਕੀਤਾ ਹੈਗਾ ਜੀ ਜਿਹੜੀ ਅਮਰੀਕਨ ਫੁੱਟਬਾਲ ਹੈਗੀ ਹੈ ਉਹਦੇ ਵਿੱਚ ਵੀ ਕੀਤਾ ਸਾਰੇ ਸਾਰੀਆਂ ਸਪੋਰਟਸ ਹੀ ਕਰਦੇ ਹੈਗੇ ਕੋਈ ਹੈ ਜੀ ਹੈ ਨਹੀਂ ਜਿੱਤੇ ਨਹੀਂ ਕਰਦੇ ਹੈਗੇ ਅੱਛਾ ਮੈਨੂੰ ਇਹ ਦੱਸੋ ਕਿ ਇਸ ਵੇਲੇ ਤੁਸੀਂ ਉਸ ਮੁਕਾਮ ਤੇ ਹੋ ਜਿੱਥੇ ਤੁਸੀਂ ਬ੍ਰਿਜੋ ਅਮਰੀਕਾ ਦੀ ਰਾਜਨੀਤੀ ਦੇ ਵਿੱਚ ਵੀ ਤੇ ਭਾਰਤ ਦੀ ਰਾਜਨੀਤੀ ਦੇ ਵਿੱਚ ਵੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ ਤੇ ਫੈਡਰਲ ਉਥੋਂ ਦੀ ਰਾਜਨੀਤੀ ਦੇ ਵਿੱਚ ਵੀ ਇਹਦੇ ਵਿੱਚ ਕੀ ਦੇਖਦੇ ਹੋ ਕਿ ਕਿਸ ਤਰ੍ਹਾਂ ਨਾਲ ਮੌਜੂਦਾ ਹਾਲਾਤਾਂ ਦੇ ਵਿੱਚ ਸਾਡਾ ਭਾਈਚਾਰਾ ਹੋਰ ਇਕੱਠਾ ਰਹਿ ਸਕਦਾ ਹੈ ਤੇ ਭਾਰਤ ਤੇ ਅਮਰੀਕਾ ਦੇ ਸਬੰਧਾਂ ਨੂੰ ਬਣਾਉਣ ਦੇ ਵਿੱਚ ਤੁਹਾਡੀ ਕੀ ਭੂਮਿਕਾ ਹੈ ਅਸੀਂ ਜੀ ਹੁਣ ਤੱਕ ਦੋਨਾਂ ਨੂੰ ਭਾਰਤ ਤੇ ਅਮਰੀਕਾ ਨੂੰ ਇਕੱਠੇ ਕਰਨ ਦੀ ਬੜੀ ਕੋਸ਼ਿਸ਼ ਕਰਦੇ ਰਹੇ ਹਾਂਗੇ ਆ ਹੁਣ ਬਦਕਿਸਮਤੀ ਹੈ ਕਿ ਥੋੜਾ ਜੜ ਵਾਸਤੇ ਰੋਲਾ ਪਿਆ ਹੈਗਾ ਬਟ ਵੀ ਆਰ ਹੋਪਿੰਗ ਹੈ ਸਰਾ ਠੀਕ ਹੋ ਜਾਣਾ ਹੈਗਾ ਇਹ ਟੈਂਪਰੇਰੀ ਫੇਜ਼ ਆਉਂਦਾ ਕਦੀ ਚੰਗੇ ਮਾੜੇ ਆਉਂਦੇ ਰਹਿੰਦੇ ਨੇ ਹਣੇ ਇਸ ਟੇ ਮਾੜਾ ਫੇਜ਼ ਹੈਗਾ ਤੇ ਵੈਗਨ ਸੱਚੇ ਪਾਤਸ਼ਾਹ ਨੇ ਇਹਨ ਵੀ ਠੀਕ ਕਰ ਦੇਣਾਗਾ ਇਹਦੇ ਚ ਕੁਛ ਨਾ ਕੋਈ ਭਲਾਈ ਹੈਗੀ ਹੈ ਪੰਜਾਬ ਦੀ ਮੌਜੂਦਾ ਰਾਜਨੀਤੀ ਬੜੀ ਵੱਡੀ ਕਰਵਟ ਲੈ ਰਹੀ ਹੈ ਖੜਾਂ ਦੇ ਵਿੱਚ ਮੌਜੂਦਾ ਸਰਕਾਰ ਵੀ ਇਸ ਵੇਲੇ ਜਿਹੜੀ ਪੰਜਾਬ ਦੀ ਆ ਉਹ ਹਿੱਲੀ ਪਈ ਹੈ ਸੈਂਟਰ ਦੇ ਬਾਰੇ ਵੀ ਕੁਝ ਗੱਲਾਂ ਨੇ ਕਿ ਜਿੰਨੀ ਮਦਦ ਸਾਨੂੰ ਚਾਹੀਦੀ ਸੀ ਉਹ ਨਹੀਂ ਮਿਲ ਪਾਈ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਦੇਖੋ ਜੀ ਮੈਂ ਅਜੇ ਅਮਰੀਕਾ ਰਹਿਣਾ ਆਗਾ ਤੇ ਮੈਨੂੰ ਅਮਰੀਕਾ ਦਾ ਪਤਾ ਹੈਗਾ ਆਈ ডোন্ট نو ਕਿ ਪੰਜਾਬ ਚ ਕੀ ਹੋ ਰਿਹਾ ਹੈਗਾ ਹੋਰ 10-15 ਦਿਨਾਂ ਤੱਕ ਉੱਥੇ ਜਾਣਾ ਹੈਗਾ ਹੂੰ ਤੇ ਜੋ ਮੈਂ ਇੱਕ ਕਮਿਟਮੈਂਟ ਕੀਤੀ ਹੈ ਉਹ ਪੂਰੀ ਕਰਨੀ ਹੈਗੀ ਹੈ ਹੂੰ ਤੇ ਉਦੋਂ ਦੇਖਾਂਗੇ ਕੀ ਹੋ ਰਿਹਾ ਹੈ ਕੀ ਨਹੀਂ ਹੋ ਰਿਹਾ ਮੈਨੂੰ ਇੱਥੇ ਬੈਠ ਕੇ ਕੁਝ ਕਹਿਣਾ ਔਖਾ ਲੱਗਦਾ ਹੈਗਾ ਕਿ ਵੀ ਉੱਥੇ ਠੀਕ ਹੋ ਰਿਹਾ ਹੈ ਕਿ ਗਲਤ ਹੋ ਰਿਹਾ ਹੈ ਸਰਕਾਰ ਕੁਝ ਕਰ ਰਹੀ ਹੈ ਕਿ ਨਹੀਂ ਕਰ ਰਹੀ ਪੰਜਾਬ ਦੀ ਸਰਕਾਰ ਜਾਂ ਸੈਂਟਰ ਦੀ ਸਰਕਾਰ ਇਹਨਾਂ ਬਾਰੇ ਮੈਨੂੰ ਇੱਥੇ ਬੈਠ ਕੇ ਕੋਈ ਵੀ ਕਮੈਂਟ ਕਰਨਾ ਮੁਸ਼ਕਲ ਹੈਗਾ ਦਰਸ਼ਨ ਧਾਲੀਵਾਲ ਹੁਰੀ ਹਰ ਗੱਲ ਨੂੰ ਥੋੜੀ ਜਿਹੀ ਸੰਕੋਚ ਨਾਲ ਸ਼ਾਰਟ ਦੇ ਵਿੱਚ ਕਰਕੇ ਹੌਲੀ ਜੀ ਗੇਂਦ ਨੂੰ ਡੀ ਦੇ ਵਿੱਚੋਂ ਬਾਹਰ ਕਿਵੇਂ ਕੱਢ ਦਿੰਦੇ ਨੇ ਕਿਸੇ ਕੰਟਰੋਵਰਸੀ ਤੋਂ ਛੱਕਦੇ ਹੋ ਕਿ ਬੜਾ ਸਾਫ ਸੁਥਰਾ ਜਿਹਾ ਅਕਸ ਹੈ ਕਿ ਤੇ ਤੇ ਕੋਈ ਕਿੰਤੂ ਪ੍ਰੰਤੂ ਨਾ ਹੋ ਜੇ ਉਹ ਨਹੀਂ ਜੀ ਨਹੀਂ ਕੋਈ ਕੰਟਰੋਵਰਸੀ ਦਾ ਨਹੀਂ ਹੈਗਾ ਮਨ ਲੀ ਕਿ ਜੋ ਜਵਾਬ ਤੁਹਾਨੂੰ ਉਹ ਜਵਾਬ ਦੇ ਦੇਣ ਤੁਹਾਨੂੰ ਜਵਾਬ ਮਿਲ ਰਹੇ ਨੇ ਸਾਰੇ ਨਹੀਂ ਮਿਲ ਰਹੇ ਇਹ ਦੱਸੋ ਉਸ ਤਰ੍ਹਾਂ ਦੇ ਨਹੀਂ ਮਿਲ ਰਹੇ ਜਿਸ ਤਰ੍ਹਾਂ ਦੇ ਸਾਡੇ ਦਰਸ਼ਕ ਚਾਹੁੰਦੇ ਨੇ ਨਹੀਂ ਤਾਂ ਆਈ ਡੋਟ ਨੋ ਆਈ ਕੈਨਟ ਚੇਂਜ ਜਿਹੜੀ ਚੀਜ਼ ਮੇਰੇ ਬਸਤੀ ਨਹੀਂ ਉਹਦੇ ਮੈਂ ਤੁਹਾਨੂੰ ਕੀ ਜਵਾਬ ਦੇ ਸਕਦਾ ਹਾਂ ਜੀ ਤੁਸੀਂ ਬੱਚੇ ਜਿਹੜੇ ਸਟੂਡੈਂਟ ਨੇ ਇੱਥੇ ਆਉਂਦੇ ਉਹਨਾਂ ਨੂੰ ਜੌਬਸ ਵੀ ਦੇਣ ਦੀ ਕੋਸ਼ਿਸ਼ ਕਰਦੇ ਹੋ ਸਟੂਡੈਂਟਸ ਲਈ ਬਹੁਤ ਕੁਝ ਤੁਸੀਂ ਕੋਸ਼ਿਸ਼ ਕੀਤੀ ਯੂਨੀਵਰਸਿਟੀਆਂ ਨਾਲ ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਆ ਮੈਂ ਹੁਣ ਤੱਕ ਹਜ਼ਾਰ ਤੋਂ ਉੱਪਰ ਸਟੂਡੈਂਟਸ ਨੂੰ ਅੱਤੇ ਲੈ ਕੇ ਆ ਚੁੱਕਿਆ ਹਾਂ ਔਰ ਉਹਨਾਂ ਨੂੰ ਜਦੋਂ ਦੇਖਦੇ ਆਂ ਸਾਰੇ ਹੀ ਬਹੁਤ ਹੀ ਵਧੀਆ ਕਰਦੇ ਨੇ ਔਰ ਦਿਲ ਬੜਾ ਖੁਸ਼ ਹੁੰਦਾ ਉਹਨਾਂ ਨੂੰ ਦੇਖ ਕੇ ਵੀ ਬੰਦੇ ਠੀਕ ਨੇ ਤੇ ਅੱਗੇ ਵੀ ਕਰਦੇ ਰਾਵਾਂਗੇ ਕਰਦੇ ਆ ਕਰਦੇ ਰਹਿਾਂਗੇ ਵੀ ਪੂਰੇ ਜਿਹੜਾ ਇਹ ਤੁਹਾਡਾ ਸਫ਼ਰ ਹੈ ਜ਼ਿੰਦਗੀ ਦਾ ਇਸ ਸਫ਼ਰ ਦੇ ਵਿੱਚ ਵਿਚਰਦੇ ਹੋયા ਕਦੇ ਦਰਸ਼ਨ ਸਿੰਘ ਢਾਲੀਵਾਲ ਦੇ ਮਨ 'ਚ ਵੀ ਆਇਆ ਕਿ ਮੈਂ ਬਹੁਤ ਕੁਝ ਪ੍ਰਾਪਤ ਕਰ ਲਿਆ ਤੇ ਬਹੁਤ ਕੁਝ ਕਰਦਾ ਪਿਆ ਆ ਕਦੀ ਕਿਸੇ ਚੀਜ਼ ਦਾ ਥੋੜਾ ਜਿਹਾ ਮਨ 'ਚ ਆਇਆ ਕਿ ਜੇ ਮੈਂ ਉੱਥੇ ਰਹਿੰਦਾ ਜਾਂ ਇੱਥੇ ਮੈਨੂੰ ਇਸ ਚੀਜ਼ ਦੀ ਕਮੀ ਪੈਸੀ ਮੈਜੀਕ ਕبھی ਨਹੀਂ ਆਇਆ ਇਹ ਗੱਲਬਾਤ ਸਾਡੀ ਫਿਰ ਕਿਸੇ ਦਿਨ ਲਈ ਜਾਰੀ ਰਹੇਗੀ ਬਹੁਤ ਸਾਰੀਆਂ ਗੱਲਾਂ ਨੇ ਤੁਹਾਡੇ ਕੋਲ ਅਜੇ ਜਿਹੜੀਆਂ ਅਸੀਂ ਕੱਢਣੀਆਂ ਚਾਹਾਂਗੇ ਬਹੁਤ ਸ਼ੁਕਰੀਆ ਤੁਹਾਡਾ ਥੈਂਕ ਯੂ ਥੈਂਕ ਯੂ ਵੈਰੀ ਮਚ ਦਰਸ਼ਨ ਸਿੰਘ ਢਾਲੀਵਾਲ ਉਹ शख्सियत ਨੇ ਜਿਹੜੀ ਆਪਣੇ ਆਪ ਨੂੰ ਆਪਣੀ ਇੱਕ ਦੁਨੀਆ ਦੇ ਵਿੱਚ ਰੱਖ ਕੇ ਸਮਾਜ ਸੇਵੀ ਕੰਮ ਕਾਰੋਬਾਰ ਤੇ ਦੋਨਾਂ ਦੇਸ਼ਾਂ ਦੇ ਵਿੱਚ ਵੱਡੀ ਭੂਮਿਕਾ ਅਦਾ ਕਰਨੀ ਚਾਹੁੰਦੇ ਨੇ ਆਉਂਦੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਰਹੇਗੀ ਕਿ ਇਹਨਾਂ ਦੇ ਨਾਲ ਗੱਲਬਾਤ ਜਾਰੀ ਰੱਖੀਏ ਫਿਲਹਾਲ ਅੱਜ ਦੇ ਇਸ ਪ੍ਰੋਗਰਾਮ ਵਿੱਚ ਇੰਨਾ ਹੀ ਨਵਾਂ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ ਤੁਹਾਡਾ ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਬਹੁਤ-ਬਹੁਤ ਧੰਨਵਾਦ ਜੇ ਪ੍ਰੋਗਰਾਮ ਪਸੰਦ ਆਵੇ ਚੈਨਲ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਬਹੁਤ ਧੰਨਵਾਦ